ਯੂਪੀ ਦੇ ਪੀਲੀਭੀਤ ਸ਼ਹਿਰ ਤੋਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ, ਜਦੋਂ ਇੱਕ ਟਾਈਗਰ ਇਲਾਕੇ ਦੇ ਵਿੱਚ ਦਾਖਲ ਹੁੰਦਾ ਹੈ। ਇੰਨਾ ਹੀ ਨਹੀਂ, ਉੱਥੇ ਜੋ ਪਿੰਡ ਹੈ ਅਟਕੋਨਾ, ਉਸ ਦੇ ਗੁਰੂ ਘਰ ਦੀ ਕੰਧ ਦੇ ਉੱਪਰ ਵੀ ਜਾ ਕੇ ਬੈਠ ਜਾਂਦਾ ਹੈ। ਟਾਈਗਰ, ਜਿਸ ਦਾ ਨਾਂ ਸੁਣ ਕੇ ਹੀ ਲੋਕ ਘਬਰਾ ਜਾਂਦੇ ਨੇ ਤੇ ਦੂਰੋਂ ਦੇਖ ਕੇ ਹੀ ਭੱਜਣਾ ਸ਼ੁਰੂ ਕਰ ਦਿੰਦੇ ਨੇ। ਪਰ ਇੱਥੇ ਹੈਰਾਨ ਕਰਨ ਵਾਲੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿਵੇਂ ਹੀ ਟਾਈਗਰ ਇਲਾਕੇ ਦੇ ਵਿੱਚ ਦਾਖਲ ਹੁੰਦਾ, ਪਿੰਡ ਅਟਕੋਨਾ ਦੇ ਵਿੱਚ ਆਉਂਦਾ ਹੈ ਤੇ ਗੁਰੂ ਘਰ ਦੀ ਕੰਧ ਦੇ ਉੱਪਰ ਜਾ ਕੇ ਇਸ ਤਰੀਕੇ ਨਾਲ ਆਰਾਮ ਦੇ ਨਾਲ ਬੈਠ ਜਾਂਦਾ ਹੈ ਕਿ ਲੋਕ ਉਸ ਨੂੰ ਦੇਖਣ ਦੇ ਲਈ ਬੇਹੱਦ ਨੇੜੇ ਹੋ ਕੇ ਖੜੇ ਹੋ ਜਾਂਦੇ ਨੇ। ਆਲੇ ਦੁਆਲੇ ਲੋਕਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ, ਪਰ ਸ਼ਾਂਤ ਹੋ ਕੇ ਇਹ ਟਾਈਗਰ ਲਗਾਤਾਰ ਗੁਰੂ ਘਰ ਦੀ ਕੰਧ ਦੇ ਉੱਪਰ ਬੈਠਾ ਨਜ਼ਰ ਆਉਂਦਾ ਹੈ। ਇੱਕ ਤਰੀਕੇ ਦੇ ਨਾਲ ਜੇਕਰ ਕਹੀਏ ਤੇ ਜਿਵੇਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਕੁਝ ਮਿੰਟ ਦੇ ਲਈ ਇੰਜ ਵੀ ਜਾਪ ਰਿਹਾ ਸੀ ਕਿ ਜਿਵੇਂ ਉਹ ਗੁਰੂ ਦੀ ਉਸਤਤ ਕਰ ਰਿਹਾ ਹੋਵੇ, ਗੁਰੂ ਨੂੰ ਸਿਜਦਾ ਕਰ ਰਿਹਾ ਹੋਵੇ। ਗੁਰੂ ਘਰ ਦੇ ਵਿੱਚ ਪਹੁੰਚ ਕੇ ਜਿੱਥੇ ਵੱਡੀਆਂ ਤੋਂ ਵੱਡੀਆਂ ਕਹਿ ਲਓ ਕਿ ਰੁਕਾਵਟਾਂ ਦੂਰ ਹੋ ਜਾਂਦੀਆਂ ਤੇ ਇੱਕ ਆਮ ਇਨਸਾਨ ਦਾ ਵੱਡੇ ਤੋਂ ਵੱਡਾ ਦੁੱਖ ਜਾਂ ਡਰ ਵੀ ਦੂਰ ਹੋ ਜਾਂਦਾ, ਤੇ ਉੱਥੇ ਹੀ ਦੂਸਰੇ ਪਾਸੇ ਇੱਕ ਟਾਈਗਰ, ਜਿਸ ਨੂੰ ਬੜਾ ਖ਼ਤਰਨਾਕ ਜਾਨਵਰ ਮੰਨਿਆ ਜਾਂਦਾ, ਪਰ ਜਿਵੇਂ ਹੀ ਇਹ ਗੁਰੂ ਘਰ ਦੇ ਅੰਦਰ ਦਾਖਲ ਹੁੰਦਾ ਜਾਂ ਗੁਰੂ ਘਰ ਦੀ ਕੰਧ ਦੇ ਉੱਪਰ ਬੈਠਦਾ ਤਾਂ ਬੜੇ ਹੀ ਨਿਮਰ ਜਿਹੇ ਸੁਭਾਅ ਦੇ ਵਾਲਾ ਇਹ ਨਜ਼ਰ ਆਉਂਦਾ, ਕਿਵੇਂ ਸ਼ਾਂਤ ਤਰੀਕੇ ਦੇ ਨਾਲ ਇੱਥੇ ਬੈਠ ਕੇ ਇੱਥੇ ਬੈਠਾ ਰਿਹਾ, ਕੰਧ ਦੇ ਉੱਪਰ ਨਜ਼ਰ ਆ ਰਿਹਾ, ਤੇ ਜਿਸ ਤਰੀਕੇ ਦੇ ਨਾਲ ਇਹ ਸਿਰ ਝੁਕਾ ਕੇ ਇੱਥੇ ਬੈਠ ਰਿਹਾ, ਇੰਜ ਜਾਪਦਾ ਕਿ ਜਿਵੇਂ ਗੁਰੂ ਨੂੰ ਸਿਜਦਾ ਕਰ ਰਿਹਾ ਹੋਵੇ, ਮੱਥਾ ਟੇਕ ਰਿਹਾ ਹੋਵੇ। ਸ਼ਾਇਦ ਇਹੀ ਕਾਰਨ ਹੈ ਕਿ ਗੁਰੂ ਘਰ ਦੇ ਵਿੱਚ ਦਾਖਲ ਹੋ ਕੇ ਜਿਹੜਾ ਖਤਰਨਾਕ ਜਾਨਵਰ ਹੈ ਉਹ ਦਹਾੜ ਲਗਾਉਣ ਦੀ ਬਜਾਏ ਜੇਕਰ ਆਲੇ ਦੁਆਲੇ ਕਾਫੀ ਗਿਣਤੀ ਦੇ ਵਿੱਚ ਲੋਕ ਵੀ ਖੜੇ ਨੇ ਤੇ ਬੜੇ ਸ਼ਾਂਤ ਤਰੀਕੇ ਦੇ ਨਾਲ ਇੱਥੇ ਕਾਫੀ ਦੇਰ ਤੱਕ ਬੈਠਾ ਰਿਹਾ। ਤੇ ਜੇਕਰ ਪੂਰੇ ਮਾਮਲੇ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਬੀਤੀ ਦੇਰ ਰਾਤ ਤੋਂ ਇਹ ਟਾਈਗਰ ਇਸ ਇਲਾਕੇ ਦੇ ਵਿੱਚ ਪਿੰਡ ਅਟਕੋਨਾ ਦੇ ਵਿੱਚ ਦਾਖਲ ਹੋਇਆ ਸੀ। ਪਹਿਲਾਂ ਖੇਤਾਂ ਦੇ ਵਿੱਚ ਘੁੰਮਦਾ ਰਿਹਾ ਤੇ ਉਸ ਤੋਂ ਬਾਅਦ ਗੁਰੂ ਘਰ ਦੀ ਕੰਧ ਦੇ ਉੱਪਰ ਜਾ ਕੇ ਕਈ ਘੰਟਿਆਂ ਤੱਕ ਬੈਠਾ ਰਿਹਾ ਤੇ ਲੋਕ ਵੀ ਓਨੀ ਦੇਰ ਤੱਕ ਉਸ ਨੂੰ ਕੋਲ ਖੜੇ ਹੋ ਕੇ ਵੇਖਦੇ ਰਹੇ। ਯੂਪੀ ਦੇ ਪੀਲੀਭੀਤ ਸ਼ਹਿਰ ਤੋਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ, ਜਦੋਂ ਇੱਕ ਟਾਈਗਰ ਇਲਾਕੇ ਦੇ ਵਿੱਚ ਦਾਖਲ ਹੁੰਦਾ ਹੈ। ਇੰਨਾ ਹੀ ਨਹੀਂ, ਉੱਥੇ ਜੋ ਪਿੰਡ ਹੈ ਅਟਕੋਨਾ, ਉਸ ਦੇ ਗੁਰੂ ਘਰ ਦੀ ਕੰਧ ਦੇ ਉੱਪਰ ਵੀ ਜਾ ਕੇ ਬੈਠ ਜਾਂਦਾ ਹੈ। ਟਾਈਗਰ, ਜਿਸ ਦਾ ਨਾਂ ਸੁਣ ਕੇ ਹੀ ਲੋਕ ਘਬਰਾ ਜਾਂਦੇ ਨੇ ਤੇ ਦੂਰੋਂ ਦੇਖ ਕੇ ਹੀ ਭੱਜਣਾ ਸ਼ੁਰੂ ਕਰ ਦਿੰਦੇ ਨੇ। ਪਰ ਇੱਥੇ ਹੈਰਾਨ ਕਰਨ ਵਾਲੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿਵੇਂ ਹੀ ਟਾਈਗਰ ਇਲਾਕੇ ਦੇ ਵਿੱਚ ਦਾਖਲ ਹੁੰਦਾ, ਪਿੰਡ ਅਟਕੋਨਾ ਦੇ ਵਿੱਚ ਆਉਂਦਾ ਹੈ ਤੇ ਗੁਰੂ ਘਰ ਦੀ ਕੰਧ ਦੇ ਉੱਪਰ ਜਾ ਕੇ ਇਸ ਤਰੀਕੇ ਨਾਲ ਆਰਾਮ ਦੇ ਨਾਲ ਬੈਠ ਜਾਂਦਾ ਹੈ ਕਿ ਲੋਕ ਉਸ ਨੂੰ ਦੇਖਣ ਦੇ ਲਈ ਬੇਹੱਦ ਨੇੜੇ ਹੋ ਕੇ ਖੜੇ ਹੋ ਜਾਂਦੇ ਨੇ। ਆਲੇ ਦੁਆਲੇ ਲੋਕਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ, ਪਰ ਸ਼ਾਂਤ ਹੋ ਕੇ ਇਹ ਟਾਈਗਰ ਲਗਾਤਾਰ ਗੁਰੂ ਘਰ ਦੀ ਕੰਧ ਦੇ ਉੱਪਰ ਬੈਠਾ ਨਜ਼ਰ ਆਉਂਦਾ ਹੈ। ਇੱਕ ਤਰੀਕੇ ਦੇ ਨਾਲ ਜੇਕਰ ਕਹੀਏ ਤੇ ਜਿਵੇਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਕੁਝ ਮਿੰਟ ਦੇ ਲਈ ਇੰਜ ਵੀ ਜਾਪ ਰਿਹਾ ਸੀ ਕਿ ਜਿਵੇਂ ਉਹ ਗੁਰੂ ਦੀ ਉਸਤਤ ਕਰ ਰਿਹਾ ਹੋਵੇ, ਗੁਰੂ ਨੂੰ ਸਿਜਦਾ ਕਰ ਰਿਹਾ ਹੋਵੇ। ਗੁਰੂ ਘਰ ਦੇ ਵਿੱਚ ਪਹੁੰਚ ਕੇ ਜਿੱਥੇ ਵੱਡੀਆਂ ਤੋਂ ਵੱਡੀਆਂ ਕਹਿ ਲਓ ਕਿ ਰੁਕਾਵਟਾਂ ਦੂਰ ਹੋ ਜਾਂਦੀਆਂ ਤੇ ਇੱਕ ਆਮ ਇਨਸਾਨ ਦਾ ਵੱਡੇ ਤੋਂ ਵੱਡਾ ਦੁੱਖ ਜਾਂ ਡਰ ਵੀ ਦੂਰ ਹੋ ਜਾਂਦਾ, ਤੇ ਉੱਥੇ ਹੀ ਦੂਸਰੇ ਪਾਸੇ ਇੱਕ ਟਾਈਗਰ, ਜਿਸ ਨੂੰ ਬੜਾ ਖ਼ਤਰਨਾਕ ਜਾਨਵਰ ਮੰਨਿਆ ਜਾਂਦਾ, ਪਰ ਜਿਵੇਂ ਹੀ ਇਹ ਗੁਰੂ ਘਰ ਦੇ ਅੰਦਰ ਦਾਖਲ ਹੁੰਦਾ ਜਾਂ ਗੁਰੂ ਘਰ ਦੀ ਕੰਧ ਦੇ ਉੱਪਰ ਬੈਠਦਾ ਤਾਂ ਬੜੇ ਹੀ ਨਿਮਰ ਜਿਹੇ ਸੁਭਾਅ ਦੇ ਵਾਲਾ ਇਹ ਨਜ਼ਰ ਆਉਂਦਾ, ਕਿਵੇਂ ਸ਼ਾਂਤ ਤਰੀਕੇ ਦੇ ਨਾਲ ਇੱਥੇ ਬੈਠ ਕੇ ਇੱਥੇ ਬੈਠਾ ਰਿਹਾ, ਕੰਧ ਦੇ ਉੱਪਰ ਨਜ਼ਰ ਆ ਰਿਹਾ ਤੇ ਜਿਸ ਤਰੀਕੇ ਦੇ ਨਾਲ ਇਹ ਸਿਰ ਝੁਕਾ ਕੇ ਇੱਥੇ ਬੈਠ ਰਿਹਾ, ਇੰਜ ਜਾਪਦਾ ਕਿ ਜਿਵੇਂ ਗੁਰੂ ਨੂੰ ਸਿਜਦਾ ਕਰ ਰਿਹਾ ਹੋਵੇ, ਮੱਥਾ ਟੇਕ ਰਿਹਾ ਹੋਵੇ। ਸ਼ਾਇਦ ਇਹੀ ਕਾਰਨ ਹੈ ਕਿ ਗੁਰੂ ਘਰ ਦੇ ਵਿੱਚ ਦਾਖਲ ਹੋ ਕੇ ਜਿਹੜਾ ਖ਼ਤਰਨਾਕ ਜਾਨਵਰ ਹੈ ਉਹ ਦਹਾੜ ਲਗਾਉਣ ਦੀ ਬਜਾਏ ਜੇਕਰ ਆਲੇ ਦੁਆਲੇ ਕਾਫੀ ਗਿਣਤੀ ਦੇ ਵਿੱਚ ਲੋਕ ਵੀ ਖੜੇ ਨੇ ਤੇ ਬੜੇ ਸ਼ਾਂਤ ਤਰੀਕੇ ਦੇ ਨਾਲ ਇੱਥੇ ਕਾਫੀ ਦੇਰ ਤੱਕ ਬੈਠਾ ਰਿਹਾ। ਤੇ ਜੇਕਰ ਪੂਰੇ ਮਾਮਲੇ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਬੀਤੀ ਦੇਰ ਰਾਤ ਤੋਂ ਇਹ ਟਾਈਗਰ ਇਸ ਇਲਾਕੇ ਦੇ ਵਿੱਚ ਪਿੰਡ ਅਟਕੋਨਾ ਦੇ ਵਿੱਚ ਦਾਖਲ ਹੋਇਆ ਸੀ। ਪਹਿਲਾਂ ਖੇਤਾਂ ਦੇ ਵਿੱਚ ਘੁੰਮਦਾ ਰਿਹਾ ਤੇ ਉਸ ਤੋਂ ਬਾਅਦ ਗੁਰੂ ਘਰ ਦੀ ਕੰਧ ਦੇ ਉੱਪਰ ਜਾ ਕੇ ਕਈ ਘੰਟਿਆਂ ਤੱਕ ਬੈਠਾ ਰਿਹਾ ਤੇ ਲੋਕ ਵੀ ਓਨੀ ਦੇਰ ਤੱਕ ਉਸ ਨੂੰ ਕੋਲ ਖੜੇ ਹੋ ਕੇ ਵੇਖਦੇ ਰਹੇ।